ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਤੇ ਲਓ, ਸਵੇਰ ਸਵੇਰ ਦਾ ਟਾਈਮ ਹੈਗਾ ਤੇ ਹਜੇ ਆਪਾਂ ਵਾਲ ਵੂਲ ਧੋਣੇ ਨੇ ਅੱਜ। ਵੈਸੇ ਹੀ ਮੈਂ ਬੰਨ੍ਹ ਰੱਖੇ ਨੇ ਤੇ ਨਾਈਟ ਸੂਟ ਦੇ ਵਿੱਚ ਹੀ ਆਪਾਂ ਹੈਗੇ ਆ, ਕਿਉਂਕਿ ਜਦੋਂ ਆਪਣੇ ਸੂਟ ਸਾਟ ਵਧੀਆ ਪਾਇਆ ਹੁੰਦਾ ਤੇ ਉਦੋਂ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਦਿਖਾ ਨਹੀਂ ਪਾਉਂਦੇ ਹੈਗੇ ਕਿ ਕਿਸ ਤਰ੍ਹਾਂ ਆਪਾਂ ਕੋਈ ਵੀ ਰੈਮਡੀ ਹੈ ਜਿਹੜੀ ਯੂਜ਼ ਕਰਨੀ ਆ। ਸੋ ਹੁਣ ਮੇਰੇ ਕੋਲ ਡੱਬੇ ਹੀ ਪਏ ਹੋਏ ਨੇ, ਇੱਕ ਤਾਂ ਬੇਸਣ ਦਾ ਭਰਿਆ ਹੋਇਆ, ਇਹਦੇ ਵਿੱਚ ਆਪਣਾ ਮਲੱਠੀ ਪਾਊਡਰ ਹੈ, ਠੀਕ ਹੈ ਜੀ, ਥੋੜ੍ਹਾ ਜਿਹਾ ਰਹਿ ਗਿਆ। ਤੇ ਇੱਕ ਆਪਾਂ ਲਿਆ ਹੋਇਆ ਇਹ ਦੁੱਧ, ਠੀਕ ਹੈ। ਤਿੰਨ ਚੀਜ਼ਾਂ ਨੇ। ਭੈਣਾਂ ਬਹੁਤ ਕਹਿੰਦੀਆਂ ਨੇ, ਬੜੇ ਫੋਨ ਤੇ ਕਮੈਂਟ ਆਉਂਦੇ ਨੇ, ਭੈਣਾਂ ਦੇ ਮੈਸੇਜ ਆਉਂਦੇ ਨੇ, ਭੈਣੇ ਮੱਥੇ ਤੇ ਲਾਈਨਾਂ ਨੇ ਉਹਦੇ ਬਾਰੇ ਦੱਸੋ, ਛਾਈਆਂ ਨੇ ਉਹਦੇ ਬਾਰੇ ਦੱਸੋ। ਤੇ ਛਾਈਆਂ ਨੇ ਉਹਦੇ ਬਾਰੇ ਦੱਸੋ, ਹਨਾ। ਤੇ ਮੈਂ ਨਾ ਬਹੁਤ ਵਾਰ ਦੱਸਿਆ ਕਿ ਤੁਸੀਂ ਜਿਹੜੀ ਮਲੱਠੀ ਹੈਗੀ ਆ ਉਹ ਛਾਈਆਂ ਦੀ ਦੁਸ਼ਮਣ ਹੈ, ਬਸ ਐਂ ਸਮਝ ਲਓ। ਕੋਈ 1% ਲੋਕ ਹੋਣਗੇ, 1% ਭੈਣਾਂ ਹੋਣਗੀਆਂ ਜਿਨ੍ਹਾਂ ਨੂੰ ਮਲੱਠੀ ਨਾਲ ਫਰਕ ਨਾ ਪਿਆ ਹੋਵੇ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਨੂੰ ਮਲੱਠੀ ਤੇ ਬੇਸਣ ਦੇ ਜਿਹੜਾ ਮਿਕਸਚਰ ਹੈਗਾ ਇਹਦੇ ਨਾਲ ਫਰਕ ਨਾ ਪਿਆ ਹੋਵੇ ਛਾਈਆਂ ਨੂੰ। ਛਾਈਆਂ ਤਾਂ ਜੀ ਬਿਲਕੁਲ ਨਹੀਂ ਰਹਿੰਦੀਆਂ ਤੇ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਵੀ ਦਵਾਈ ਨਹੀਂ ਬਣੀ ਹੋਣੀ ਜਿਹੜੀ ਤੁਹਾਡੀ ਛਾਈਆਂ ਖਤਮ ਕਰ ਦੇਵੇ। ਬਹੁਤ ਸਾਰੀਆਂ ਭੈਣਾਂ ਨੇ ਬਹੁਤ ਸਾਰੀਆਂ ਮੈਡੀਸਨਸ ਲਈਆਂ ਹੋਣਗੀਆਂ ਤੁਹਾਡੇ ਵਿੱਚੋਂ ਤੇ ਪਰ ਛਾਈਆਂ ਤੁਹਾਡੀਆਂ ਨਹੀਂ ਠੀਕ ਹੋਈਆਂ ਹੋਣਗੀਆਂ। ਪਰ ਇੱਕ ਛੋਟਾ ਜਿਹਾ, ਕਈ ਵਾਰੀ ਕਹਿੰਦੇ ਹੁੰਦੇ ਨੇ ਨਾ ਵੀ ਸਵਾਹ ਦੀ ਚੁੰਡੀ ਤੋਂ ਵੀ ਤੁਹਾਨੂੰ ਆਰਾਮ ਆ ਜਾਂਦਾ, ਤੇ ਉਹ ਵਾਲਾ ਕੰਮ ਇਹਦਾ ਹੈਗਾ। ਲਓ ਜੀ, ਆਪਾਂ ਇਹ ਲੈ ਲਿਆ ਇੱਕ ਬੇਸਣ ਦਾ ਚਮਚ, ਬੇਸਣ ਦਾ ਇੱਕ ਨਹੀਂ ਸੀਗਾ, ਥੋੜ੍ਹਾ ਘੱਟ ਸੀ। ਲਓ ਜੀ, ਮੈਂ ਤਾਂ ਇੰਨੀ ਕੁ ਲਿਆ, ਤੁਸੀਂ ਅੰਦਾਜ਼ੇ ਨਾਲ ਲੈ ਲਿਓ, ਜਿੰਨਾ ਕੁ ਬੇਸਣ ਲਓਗੇ ਓਨਾ ਕੁ ਹੀ ਮਲੱਠੀ ਦਾ ਪਾਊਡਰ ਲੈ ਲਿਓ, ਠੀਕ ਹੈ। ਲਓ ਜੀ, ਜਿੰਨਾ ਕੁ ਆਪਾਂ ਬੇਸਣ ਲਿਆ ਸੀ ਓਨਾ ਹੀ ਆਪਾਂ ਮਲੱਠੀ ਦਾ ਪਾਊਡਰ ਲੈ ਲਾਂਗੇ। ਬੇਸਣ ਆਪਾਂ ਦੋ ਵਾਰ ਪਾਇਆ ਸੀ, ਸੋ ਇੰਨਾ ਕੁ ਹੋ ਗਿਆ ਸੀਗਾ ਇੱਕ ਚਮਚ ਉਹ। ਤੇ ਦੋਨੋਂ ਚੀਜ਼ਾਂ ਨੂੰ ਮਿਕਸ ਕਰ ਲਿਆ ਆਪਾਂ, ਠੀਕ ਹੈ ਜੀ। ਦੋ ਚੀਜ਼ਾਂ ਲੈ ਲਈਆਂ, ਬੇਸਣ ਤੇ ਮਲੱਠੀ ਦਾ ਪਾਊਡਰ, ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਲੱਠੀ ਦਾ ਪਾਊਡਰ ਮਾਰਕੀਟ 'ਚੋਂ ਤੁਹਾਨੂੰ ਮਿਲ ਜਾਂਦਾ ਈਜ਼ੀਲੀ, ਠੀਕ ਹੈ ਜੀ। ਇਧਰ ਆਓ ਦੇਖੋ, ਆਰਾਮ ਨਾਲ ਮਿਲ ਜਾਂਦਾ ਇਹ। ਤੇ ਇੱਕ ਨਾ, ਜਦੋਂ ਤੁਸੀਂ ਲਾਓਗੇ ਥੋੜ੍ਹਾ ਜਿਹਾ ਦਰਦਰਾ ਹੁੰਦਾ ਇਹ, ਪਰ ਤੁਸੀਂ ਇਹ ਨਾ ਸੋਚਿਓ ਕਿ ਇਹ ਤਾਂ ਸਾਡਾ ਸਹੀ ਨਹੀਂ ਹੈਗਾ, ਹਨਾ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ। ਲਓ, ਦੋਨਾਂ ਨੂੰ ਮਿਕਸ ਕਰ ਲਿਆ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਐਡ ਕਰੂੰਗੀ ਕਿਉਂਕਿ ਆਪਾਂ ਪੇਸਟ ਬਣਾਉਣਾ ਹੈਗਾ। ਜੇ ਤੁਸੀਂ ਦਵਾਈਆਂ ਲੈ ਲੈ ਛਾਈਆਂ ਦੀਆਂ ਥੱਕ ਗਏ ਹੋ ਤਾਂ ਆਹ ਚੀਜ਼ ਯੂਜ਼ ਕਰ ਲਓ, ਦਵਾਈਆਂ ਦੀ ਲੋੜ ਹੀ ਨਹੀਂ ਪੈਣੀ। ਅਸੀਂ ਇਹ ਚੀਜ਼ਾਂ ਨੂੰ ਵਿਸਾਰ ਚੁੱਕੇ ਹਾਂ, ਭੁੱਲ ਚੁੱਕੇ ਹਾਂ। ਨਾਲ ਨਾਲ ਨਾ ਕੁੱਕਰ ਦੀਆਂ ਸੀਟੀਆਂ ਵੱਜ ਰਹੀਆਂ ਨੇ, ਆਪਾਂ ਛੋਲੇ ਉਬਲਣੇ ਰੱਖੇ ਨੇ ਤੇ ਨਾਲ ਨਾਲ ਆਪਾਂ ਆਪਣਾ ਚਿਹਰਾ ਚਮਕਾ ਰਹੇ ਹਾਂ ਤੇ ਨਾਲ ਨਾਲ ਆਪਣੀ ਸਿਹਤ ਦਾ ਖਿਆਲ ਵੀ ਰੱਖ ਰਹੇ ਹਾਂ, ਠੀਕ ਹੈ ਜੀ।
ਲਓ, ਬਹੁਤ ਸਾਰੀਆਂ ਭੈਣਾਂ ਦੇ ਨਾ ਮੈਨੂੰ ਫੋਨ ਆਉਂਦੇ ਨੇ, ਕਹਿੰਦੇ ਜੀ ਤੁਸੀਂ ਬਾਹਲੇ ਪੁੰਨ ਦਾ ਕੰਮ ਕੀਤਾ ਵੀ ਅਸੀਂ ਤਾਂ ਦਵਾਈਆਂ ਲੈ ਲੈ ਕੇ ਵੀ ਥੱਕ ਗਏ ਸੀ, 15-16 ਸਾਲ ਪੁਰਾਣੀਆਂ ਛਾਈਆਂ ਵੀ ਸਾਡੀਆਂ ਇਹਦੇ ਨਾਲ ਗਾਇਬ ਹੋ ਗਈਆਂ। ਤੁਸੀਂ ਜਿਨ੍ਹਾਂ ਦੇ ਛਾਈਆਂ ਨੇ ਉਹ ਪਹਿਲਾਂ ਇੱਕ ਹਫ਼ਤਾ ਤਾਂ ਡੇਲੀ ਯੂਜ਼ ਕਰੋ, ਡੇਲੀ ਨਾ ਬਿਨ ਨਾਗਾ, ਤੇ ਮੋਟੀ ਲੇਅਰ ਲਾ ਲਓ ਤਾਂ ਕਿ ਇਹ ਜਲਦੀ ਸੁੱਕੇ ਨਾ। ਅੱਧਾ ਘੰਟਾ 35 ਮਿੰਟ ਲਾ ਕੇ ਰੱਖੋ। ਹੌਲੀ ਹੌਲੀ ਜਦੋਂ ਤੁਹਾਨੂੰ ਲੱਗਣ ਲੱਗ ਗਿਆ, ਪਿਗਮੈਂਟੇਸ਼ਨ ਵੀ ਹੋ ਜਾਂਦੀ ਹੈ ਨਾ, ਬਲੈਕ ਹੋ ਜਾਂਦਾ ਸਰਦੀਆਂ ਗਰਮੀਆਂ ਦੇ ਵਿੱਚ ਆਪਣਾ ਫੇਸ, ਉਹ ਸਨ ਟੈਨ ਵਗੈਰਾ ਹੁੰਦੀ ਹੈ ਹਨਾ, ਧੁੱਪ ਤੋਂ ਹੋ ਜਾਂਦੀ ਹੈ, ਬਾਜੂ ਤੇ ਬਾਹਾਂ ਤੇ ਵੀ ਹੋ ਜਾਂਦੀ ਹੈ, ਹੱਥਾਂ ਤੇ ਵੀ ਹੋ ਜਾਂਦੀ ਹੈ। ਸੋ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਹੈ ਕਿ ਸਨ ਟੈਨ ਵੀ ਨਹੀਂ ਹੈਗੀ। ਮੈਂ ਕਦੇ ਸਨਸਕਰੀਨ ਨਹੀਂ ਲਾਈ ਹੈਗੀ ਤੁਹਾਨੂੰ ਦੱਸਾਂ ਤੇ, ਪਰ ਫਿਰ ਵੀ ਸਨ ਟੈਨ ਵੀ ਨਹੀਂ ਹੈਗੀ ਤੇ ਆਪਣੇ ਚਲੋ ਰਿੰਕਲਸ ਵੀ ਵਾਹਿਗੁਰੂ ਦੀ ਕਿਰਪਾ ਨਾਲ ਅਜੇ ਤੱਕ ਨਹੀਂ ਹੈਗੀਆਂ ਤੇ ਛਾਈਆਂ ਤਾਂ ਬਿਲਕੁਲ ਨਹੀਂ ਹੈਗੀਆਂ। ਪਰ ਮੈਂ ਫਿਰ ਹੋ ਸਕਦਾ ਕਿ ਇਹ ਸਾਰੀਆਂ ਚੀਜ਼ਾਂ ਇਹਨਾਂ ਕਰਕੇ ਨਹੀਂ ਹੈਗੀਆਂ ਜੋ ਚੀਜ਼ਾਂ ਆਪਾਂ ਯੂਜ਼ ਕਰਦੇ ਰਹਿੰਦੇ ਹਾਂ। ਤੇ ਹੁਣ ਕਈ ਦਿਨਾਂ ਤੋਂ ਆਪਾਂ ਕੁਛ ਚੰਗੀ ਤਰ੍ਹਾਂ ਯੂਜ਼ ਨਹੀਂ ਕੀਤਾ ਸੀ, ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਯੂਜ਼। ਬੇਸਣ, ਮਲੱਠੀ ਪਾਊਡਰ ਤੇ ਪਲੱਸ ਦੁੱਧ। ਹੁਣ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਦੁੱਧ ਦੀ ਥਾਂ ਤੇ ਕੁਛ ਹੋਰ ਪਾਉਣਾ ਹੈ ਤਾਂ ਗੁਲਾਬ ਜਲ ਪਾ ਲਿਓ, ਦਹੀਂ ਪਾ ਲਿਓ, ਕੁਛ ਵੀ ਪਾ ਲਿਓ, ਠੀਕ ਹੈ। ਪੇਸਟ ਬਣਾਇਓ ਤੇ ਲਾਇਓ, ਕੋਈ ਬਹਾਨਾ ਮੇਰੇ ਕੋਲ ਲੈ ਕੇ ਨਾ ਆਇਓ ਕਿ ਮੈਂ ਤਾਂ ਜੀ ਇਸ ਕਰਕੇ ਨਹੀਂ ਲਾਇਆ, ਮੈਂ ਇਸ ਕਰਕੇ ਨਹੀਂ ਲਾਇਆ। ਬਹਾਨੇ ਛੱਡੋ ਤੇ ਤੁਸੀਂ ਆਪਣਾ ਕੰਮ ਕਰੋ, ਠੀਕ ਹੈ ਜੀ। ਲਓ, ਆਪਾਂ ਹਜੇ ਵਾਲ ਧੋਣੇ ਆ, ਇਸ ਕਰਕੇ ਅੱਜ ਮੈਂ ਚੰਗੀ ਤਰ੍ਹਾਂ ਲਾ ਰਹੀ ਹਾਂ ਨਾਈਟ ਸੂਟ ਦੇ ਵਿੱਚ ਆ ਕੇ ਤੁਹਾਡੇ ਕੋਲੇ। ਤੇ ਅੱਜ ਆਪਾਂ ਗਰਦਨ ਵਗੈਰਾ ਤੇ ਵੀ ਲਾਵਾਂਗੇ। ਜੋ ਜੋ ਕੁਛ ਮੈਂ ਯੂਜ਼ ਕਰਦੀ ਹੁੰਦੀ ਆ, ਕਈ ਭੈਣਾਂ ਤਾਂ ਕਹਿੰਦੀਆਂ ਕਿ ਅਸੀਂ ਤਾਂ ਨਾ ਜੀ ਜਦੋਂ ਤੁਸੀਂ ਯੂਜ਼ ਕਰਦੇ ਆ ਅਸੀਂ ਉਦੋਂ ਨਾਲ ਦੀ ਨਾਲ ਹੀ ਕਰ ਲੈਂਦੇ ਹੁੰਦੇ ਆ ਤੇ ਉਹਦੇ ਨਾਲ ਹੀ ਫਰਕ ਪਈ ਗਿਆ। ਹਰਿਆਣੇ ਤੋਂ ਸੀ ਇੱਕ ਭੈਣ, ਉਹ ਕਹਿੰਦੀ ਜੀ ਜੋ ਤੁਸੀਂ ਯੂਜ਼ ਕਰਦੇ ਆ ਬਸ ਮੈਂ ਸਪੈਸ਼ਲ ਹੋਰ ਕੁਛ ਨਹੀਂ ਕਰਦੀ, ਜਿਸ ਦਿਨ ਤੁਸੀਂ ਵਲੌਗ ਦੇ ਵਿੱਚ ਜੋ ਯੂਜ਼ ਕਰਦੇ ਆ ਉਹੀ ਮੈਂ ਕਰ ਲੈਂਦੀ ਆ। ਮੇਰੇ ਤਾਂ ਕਹਿੰਦੇ ਬਹੁਤ ਜ਼ਿਆਦਾ ਫਰਕ ਪੈ ਗਿਆ ਰਿੰਕਲਸ ਨੂੰ ਵੀ, ਸਭ ਕੁਝ ਠੀਕ ਹੋ ਜਾਊਗਾ, ਇਹ ਰਿੰਕਲਸ ਠੀਕ ਹੋ ਜਾਣਗੀਆਂ, ਛਾਈਆਂ ਠੀਕ ਹੋ ਜਾਣਗੀਆਂ, ਸਨ ਟੈਨ ਠੀਕ ਹੋ ਜਾਊਗੀ। ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ ਆਪਦੇ ਵੱਲ। ਤੇ ਜਿਹੜੀਆਂ ਮੇਰੀਆਂ ਟੀਚਰ ਭੈਣਾਂ ਨੇ ਉਹ ਅੱਜ ਕੱਲ੍ਹ ਛੁੱਟੀਆਂ ਕੱਟ ਰਹੀਆਂ ਨੇ ਤੇ ਉਹ ਵੀ ਮੇਰੇ ਵਲੌਗ ਦੇਖ ਕੇ ਨਾਲ ਨਾਲ ਯੂਜ਼ ਕਰ ਲਿਆ ਕਰੋ, ਤਾਂ ਕਿ ਮੈਂ ਜਦੋਂ ਵੀ ਆਪਣੇ ਸਕੂਲ ਦੀਆਂ ਭੈਣਾਂ ਨੂੰ ਮਿਲਾਂ ਤੇ ਚਮਕਦੇ ਚਿਹਰਿਆਂ ਨਾਲ ਹੀ ਮਿਲੀਏ, ਠੀਕ ਹੈ। ਇੱਕ ਭੈਣ ਦਾ ਤਾਂ ਮੈਨੂੰ ਪਤਾ ਹੈਗਾ ਜਿਹੜੀ ਯੂਜ਼ ਕਰ ਰਹੀ ਹੈਗੀ ਹੈ, ਤੇ ਮੈਂ ਵੇਟ ਕਰਦੀ ਹਾਂ ਕਿ ਜਦੋਂ ਸਕੂਲ ਖੁੱਲ੍ਹਣਗੇ ਤੇ ਦੇਖੀਏ ਕਿੰਨੀ ਕੁ ਚਮਕ ਕੇ ਆਉਂਦੀ ਹੈ। ਤੇ ਲਓ ਜੀ, ਆਪਾਂ ਲੇਅਰ ਲਾ ਲਈਏ ਚੰਗੀ ਤਰ੍ਹਾਂ। ਜੇ ਫਿਰ ਵੀ ਤੁਹਾਨੂੰ ਲੱਗੇ ਕਿ ਸੁੱਕ ਰਿਹਾ, ਤੁਸੀਂ ਪ੍ਰੈਸ਼ਰ ਮਾਰ ਲਓ ਉਹਦਾ, ਗੁਲਾਬ ਜਲ ਦਾ, ਠੀਕ ਆ। ਛੇਤੀ ਨਾ ਸੁੱਕਣ ਦਿਓ, 20-35 ਮਿੰਟ ਤਾਂ ਘੱਟੋ ਘੱਟ ਲਾ ਕੇ ਰੱਖੋ। ਮੈਂ ਹੁਣ ਪੱਖਾ ਨਹੀਂ ਚਲਾਇਆ ਹੋਇਆ, ਬਿਨਾਂ ਪੱਖੇ ਤੋਂ ਹੀ ਖੜ੍ਹੀ ਹਾਂ। ਜੇ ਪੱਖਾ ਚਲਾਉਂਗੀ ਤਾਂ ਤੁਹਾਨੂੰ ਮੇਰੀ ਆਵਾਜ਼ ਨਹੀਂ ਸੁਣਨੀ ਹੈਗੀ ਤੇ ਮੇਰਾ ਪੈਕ ਵੀ ਜਲਦੀ ਸੁੱਕ ਜਾਊਗਾ, ਇਸ ਕਰਕੇ ਆਪਾਂ ਪੱਖਾ ਨਹੀਂ ਚਲਾ ਰਹੇ, ਬਿਨਾਂ ਪੱਖਾ ਚਲਾਏ ਮੈਂ ਲਾ ਰਹੀ ਹਾਂ।
ਲਓ ਜੀ, ਇਹ ਆਪਣਾ ਹੋ ਗਿਆ ਪੈਕ। ਤੇ ਹੁਣ ਆਪਾਂ ਗਰਦਨ ਵਗੈਰਾ ਤੇ ਚੰਗੀ ਤਰ੍ਹਾਂ ਲਾ ਲਾਂਗੇ, ਕਿਉਂਕਿ ਆਪਣੀ ਬੈਕ ਨੈਕ ਹੈ ਨਾ ਜਿਹੜੀ, ਉਹ ਵੀ ਗਰਮੀਆਂ ਦੇ ਵਿੱਚ ਬਲੈਕ ਹੋਣ ਲੱਗ ਜਾਂਦੀ ਹੈ। ਬਹੁਤ ਭੈਣਾਂ ਦੀ ਪ੍ਰੋਬਲਮ ਹੈ ਬੈਕ ਨੈਕ ਦੀ, ਤੇ ਇਹ ਚੀਜ਼ ਹੈ ਜਿਹੜੀ ਬਹੁਤ ਵਧੀਆ, ਬਹੁਤ ਜ਼ਿਆਦਾ ਸੁਪਰ ਹਿੱਟ। ਲਓ, ਚੰਗੀ ਤਰ੍ਹਾਂ ਇਹਦੀ ਮਸਾਜ ਕਰ ਲਿਓ। ਸਭ ਤੋਂ ਬੈਸਟ ਹੁੰਦਾ ਹੈ ਕਿ ਜਦੋਂ ਤੁਸੀਂ ਨਹਾਉਣ ਜਾਣਾ ਹੋਵੇ ਤੇ ਤੁਸੀਂ ਨਾਈਟ ਸੂਟ ਦੇ ਵਿੱਚ ਹੋਵੋ, ਉਦੋਂ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਇਹ ਚੀਜ਼ਾਂ ਯੂਜ਼ ਕਰ ਸਕਦੇ ਹੋ। ਸੋ ਇਹ ਕਰ ਲਿਓ। ਠੀਕ ਹੈ ਜੀ। ਲਓ, ਹੁਣ ਆਪਾਂ ਇਹਨੂੰ ਹੱਥਾਂ ਤੇ ਯੂਜ਼ ਕਰਾਂਗੇ, ਬਾਹਾਂ ਤੇ ਯੂਜ਼ ਕਰਾਂਗੇ, ਕਿਉਂਕਿ ਬਾਹਾਂ ਤੇ ਵੀ ਸਨ ਟੈਨ ਹੋ ਜਾਂਦੀ ਹੈ। ਮੈਨੂੰ ਲੱਗਦਾ ਫੇਸ ਨਾਲੋਂ ਬਾਹਾਂ ਤੇ ਜ਼ਿਆਦਾ ਹੁੰਦੀ ਹੈ। ਲਓ ਜੀ, ਟਾਈਮ ਕੱਢ ਲਿਆ ਕਰੋ ਬਸ, 15 ਤੋਂ ਵੀ ਅੱਧਾ ਘੰਟਾ ਕੱਢ ਲਿਆ ਕਰੋ ਬਸ। ਅੱਧੇ ਘੰਟੇ ਦੇ ਵਿੱਚ ਤੁਹਾਡਾ ਐਨ ਵਧੀਆ ਫੇਸ ਹੋ ਜਾਊਗਾ। ਜਦੋਂ ਤੁਹਾਨੂੰ ਆਦਤ ਪੈ ਗਈ ਨਾ, ਇੱਕ ਵਾਰੀ ਤੁਹਾਡਾ ਫੇਸ ਠੀਕ ਹੋ ਗਿਆ, ਫਿਰ ਤੁਹਾਡਾ ਆਪਣੇ ਆਪ ਦਿਲ ਕਰੂਗਾ ਕਿ ਅਸੀਂ ਇਹ ਚੀਜ਼ਾਂ ਨੂੰ ਵਰਤੀਏ। ਜਿੰਨਾ ਹੀ ਨੇਚਰ ਤੋਂ ਦੂਰ ਭੱਜੋਗੇ, ਕੁਦਰਤ ਤੋਂ ਦੂਰ ਭੱਜੋਗੇ, ਦਵਾਈਆਂ ਵੱਲ ਜਾਓਗੇ, ਉਨਾ ਹੀ ਖਰਾਬ ਹੋਵੋਗੇ। ਇਸ ਕਰਕੇ ਕੁਦਰਤ ਦੇ ਨੇੜੇ ਰਹੋ, ਕੁਦਰਤੀ ਚੀਜ਼ਾਂ ਯੂਜ਼ ਕਰੋ ਤੇ ਕੁਦਰਤੀ ਚੀਜ਼ਾਂ ਖਾਓ। ਕਿਹੜੇ ਹੁੰਦੇ ਸੀ ਜੀ ਬਰਗਰ, ਪੀਜ਼ੇ? ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਨਾਮ ਵੀ ਨਹੀਂ ਸੁਣਿਆ ਸੀ। ਤੇ ਉਦੋਂ ਆਪਾਂ ਕੀ ਖਾਂਦੇ ਸੀ? ਬੇਰ ਖਾ ਲਿਆ, ਚਿੱਬੜ ਖਾ ਲਿਆ, ਹਨਾ, ਤੇ ਮੱਖਣੀ ਚਟਨੀ ਨਾਲ ਤੰਦੂਰ ਦੀ ਰੋਟੀ ਖਾ ਲਈ। ਆਹੀ ਕੁਛ ਹੁੰਦਾ ਸੀ, ਹੋਰ ਤਾਂ ਕੁਛ ਹੁੰਦਾ ਨਹੀਂ ਸੀਗਾ ਖਾਣ ਨੂੰ। ਕੋਈ ਦੁਕਾਨਾਂ ਤੇ ਕੁਛ ਇਹੋ ਜਿਹਾ ਖਾਸ ਨਹੀਂ ਵਿਕਦਾ ਸੀ। ਇੱਕ ਰੂੰਗਾ ਜ਼ਰੂਰ ਮਿਲਦਾ ਹੁੰਦਾ ਸੀ, ਹੋਰ ਤਾਂ ਕੁਛ ਨਹੀਂ ਸੀ ਮਿਲਦਾ। ਉਹ ਵੀ ਫਿੱਕੀਆਂ ਤੇ ਮਿੱਠੀਆਂ ਖਿੱਲਾਂ ਰਲਾ ਕੇ ਬਸ ਉਹ ਦੇ ਦਿੰਦੇ ਸੀ ਆਪਾਂ ਨੂੰ ਰੂੰਗੇ 'ਚ, ਤੇ ਜਾਂ ਸੰਤਰੇ ਦੀਆਂ ਗੋਲੀਆਂ ਹੁੰਦੀਆਂ ਸੀ। ਹੋਰ ਤਾਂ ਮੈਨੂੰ ਲੱਗਦਾ ਨਹੀਂ ਆ ਵੀ ਕੁਛ ਹੁੰਦਾ ਸੀ। ਤੇ ਹੁਣ ਉਹ ਸਾਰੀਆਂ ਚੀਜ਼ਾਂ ਤਾਂ ਕਿਧਰੇ ਗਈਆਂ, ਬੇਰ ਕਿਧਰੇ ਗਏ, ਚਿੱਬੜ ਕਿਧਰੇ ਗਏ। ਕੋਈ ਚਿੱਬੜ ਨਹੀਂ ਖਾਂਦਾ, ਕੋਈ ਬੇਰ ਨਹੀਂ ਖਾਂਦਾ, ਹਨਾ। ਇਹਨੂੰ ਤਾਂ ਸਮਝਦੇ ਹੀ ਕੁਛ ਨਹੀਂ। ਅਸੀਂ ਉਹ ਚੀਜ਼ਾਂ ਖਾਂਦੇ ਸੀ ਤਾਂ ਮੈਨੂੰ ਲੱਗਦਾ ਆਪਣੀ ਪੀੜ੍ਹੀ ਹੈ ਬਸ, ਹੁਣ ਇਹ ਸ਼ਾਇਦ ਆਖਰੀ ਪੀੜ੍ਹੀ ਹੈ ਜਿਨ੍ਹਾਂ ਨੇ ਇਹ ਚੀਜ਼ਾਂ ਖਾਧੀਆਂ ਨੇ ਔਰ ਠੀਕ ਵੀ ਨੇ। ਤੇ ਉਸ ਤੋਂ ਅਗਲੀ ਪੀੜ੍ਹੀ ਹੈ ਜਿਹੜੀ, ਉਹਨੇ ਨਾ ਬੇਰ ਖਾਧੇ ਨੇ, ਨਾ ਚਿੱਬੜ ਖਾਧੇ ਨੇ। ਬਾਕੀ ਰੱਬ ਹੀ ਰਾਖਾ ਜੀ ਉਹਨਾਂ ਦਾ, ਉਹਨਾਂ ਨੇ ਬਰਗਰ ਪੀਜ਼ੇ ਹੀ ਖਾਧੇ ਨੇ ਬਸ। ਤੇ ਆਪਣੇ ਵਾਰੀ ਮੀਂਹ ਪੈਂਦਾ ਸੀ, ਬਸ ਘਰੇ ਗੁਲਗੁਲੇ ਬਣ ਜਾਂਦੇ ਸੀ, ਪੂੜੇ ਬਣ ਜਾਂਦੇ ਸੀ। ਇੰਨੀਆਂ ਕੁ ਚੀਜ਼ਾਂ ਹੁੰਦੀਆਂ ਸੀ ਘਰ 'ਚ ਬਣਦੀਆਂ ਬਸ।
ਠੀਕ ਹੈ ਜੀ। ਲਓ ਜੀ, ਖੜਕਾ ਇੰਨਾ ਹੋਇਆ ਅੱਜ ਰਸੋਈ 'ਚ, ਮੈਨੂੰ ਲੱਗਦਾ ਤੁਹਾਨੂੰ ਮੇਰੀਆਂ ਅੱਧੀਆਂ ਗੱਲਾਂ ਸੁਣੀਆਂ ਹੋਣਗੀਆਂ, ਕਿਉਂਕਿ ਇੱਕ ਤਾਂ ਕੁੱਕਰ ਦੀਆਂ ਸੀਟੀਆਂ ਵੱਜਦੀਆਂ, ਦੂਜੀ ਰਹਿੰਦਾ ਖੁੰਦਾ ਬੀਬੀ ਨੇ ਖੜਕਾਟ ਪਾਈ ਰੱਖਿਆ ਰਸੋਈ 'ਚ। ਇਸ ਕਰਕੇ ਮਾਫ ਕਰਿਓ ਜਿੱਥੇ ਤੁਹਾਨੂੰ ਨਾ ਸੁਣਿਆ, ਕੋਈ ਗੱਲ ਮੇਰੀ ਨਾ ਸਮਝ ਲੱਗੀ। ਕੋਸ਼ਿਸ਼ ਕਰੀ ਆ ਮੈਂ ਸਮਝਾਉਣ ਦੀ ਪੂਰਾ ਤੁਹਾਨੂੰ। ਤੇ ਲਓ ਜੀ, ਹੁਣ ਮੈਂ ਇਹਨੂੰ ਅੱਧਾ ਘੰਟਾ ਲਾ ਕੇ ਰੱਖੂੰਗੀ, ਫਿਰ ਮੈਂ ਵਾਲ ਵੂਲ ਧੋ ਕੇ ਫਿਰ ਦੁਬਾਰਾ ਮਿਲਦੀ ਹਾਂ ਤੁਹਾਨੂੰ ਚਮਕਦੇ ਚਿਹਰੇ ਨਾਲ। ਚਲੋ ਠੀਕ ਹੈ ਜੀ, ਫਿਰ ਦੁਬਾਰਾ ਮਿਲਦੇ ਹਾਂ। ਹੁਣ ਮੈਨੂੰ ਟਾਈਮ ਲੱਗੂਗਾ ਮਿਲਣ ਵਾਸਤੇ। ਲਓ, ਚਲੋ ਆਉਣੀ ਆ ਫੇਰ। ਲਓ ਜੀ, ਵਾਲ ਵੂਲ ਆਪਾਂ ਧੋ ਲਏ ਤੇ ਲਓ ਸਾਫ਼ ਹੋ ਗਿਆ ਸਾਰਾ ਸਿਰ। ਤੇ ਸਿਰ ਸੁਰ ਵੀ ਆਪਾਂ ਨਹਾਉਣੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਦਹੀਂ ਦੁਹੀਂ ਪਾ ਕੇ। ਹਾਏ, ਕੁੱਕਰ ਪਤਾ ਨਹੀਂ ਕਦੋਂ ਹਟੂਗਾ ਹਜੇ ਵਿਸਲਾਂ ਮਾਰਨੋਂ। ਤੇ ਮੈਂ ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਵਗੈਰਾ ਪਾ ਕੇ ਨਹਾਉਣੀ ਹੁੰਦੀ ਆ। ਸੋ ਆਪਾਂ ਵਾਲ ਧੋ ਲਏ ਨੇ, ਦੇਖੋ ਕਿੰਨੇ ਵਧੀਆ ਹੋ ਗਏ। ਤੇ ਵਾਲਾਂ ਦੀ ਜਿਹੜੀ ਡੈਂਸਿਟੀ ਆ ਉਹ ਬਹੁਤ ਹੋ ਗਈ ਹੈ, ਕਾਫੀ ਜ਼ਿਆਦਾ ਹੋ ਗਈ ਹੈ, ਹਨਾ, ਸੰਘਣੇ ਹੋ ਗਏ ਨੇ ਵਾਲ। ਤੇ ਲਓ ਜੀ, ਹੁਣ ਆਪਾਂ ਲਾਉਣੇ ਹੈਗੇ ਆ ਆਪਣਾ ਸੀਰਮ ਬਣਿਆ ਹੋਇਆ ਜਿਹੜਾ, ਇਹ ਤਾਂ ਆਪਣਾ ਮਸਟ ਹੈ, ਇਹਦੇ ਬਿਨਾਂ ਆਪਾਂ ਨੂੰ ਸਰਦਾ ਨਹੀਂ ਹੈਗਾ, ਹਨਾ। ਤੇ ਲਓ, ਥੋੜਾ ਜਿਹਾ ਬਸ ਇੱਕ ਉਂਗਲ ਲਾਉਣੀ ਹੈ ਮਾੜੀ ਜਿਹੀ ਤੇ ਆਪਣੇ ਫੇਸ ਤੇ ਲਾ ਲੈਣੀ ਆ। ਇਹ ਨਾ ਸੋਚਿਓ ਕਿ ਗਰਮੀ ਹੈ ਤੇ ਗਰਮੀ 'ਚ ਨਹੀਂ ਲਾਉਣਾ, ਕੁਝ ਵੀ ਨਹੀਂ ਹੁੰਦਾ ਇਹਦੇ ਨਾਲ, ਤੁਹਾਨੂੰ ਫੀਲ ਵੀ ਨਹੀਂ ਹੋਣਾ ਵੀ ਸਾਡੇ ਫੇਸ ਤੇ ਕੁਝ ਲੱਗਿਆ ਹੋਇਆ। ਲਓ। ਤੇ ਲਓ ਜੀ, ਫਿਰ ਆਪਾਂ ਸੁਣਦੇ ਹਾਂ ਹਜੇ, ਕਾਲ ਲੈਂਦੇ ਹਾਂ ਆਪਣੀ। ਤੇ ਮੈਨੂੰ ਲੱਗਦਾ ਹੈ ਵੀ ਤੁਹਾਨੂੰ ਸਾਰੀ ਸਮਝ ਆ ਗਈ ਹੋਣੀ ਆ, ਬਾਰ-ਬਾਰ ਪੁੱਛਣਾ ਨਾ ਪਵੇ ਤੁਹਾਨੂੰ ਕਿ ਮਲੱਠੀ ਤੇ ਬੇਸਣ ਦਾ ਕੀ ਜਾਦੂ ਹੈਗਾ। ਉਹ ਜਾਦੂ ਤੁਹਾਨੂੰ ਸਮਝ ਆ ਗਿਆ ਹੋਣਾ ਹੁਣ ਦੁਬਾਰਾ ਮੈਨੂੰ ਮਿਲ ਕੇ, ਜਦੋਂ ਆਪਾਂ ਨਹਾ ਕੇ ਬਾਹਰ ਵਾਪਸ ਆਏ ਆ, ਤੁਹਾਨੂੰ ਮਿਲੇ ਆ, ਤਾਂ ਉਹਦਾ ਜਾਦੂ ਹੈ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲ ਗਿਆ ਹੋਊਗਾ। ਮੈਨੂੰ ਲੱਗਦਾ ਹੁਣ ਕੁਝ ਕਹਿਣ ਦੀ ਲੋੜ ਨਹੀਂ ਹੈਗੀ, ਕੋਈ ਸ਼ਬਦ ਹੁਣ ਬੋਲਣ ਦੀ ਲੋੜ ਨਹੀਂ ਹੈਗੀ, ਸਾਰਾ ਭੈਣਾਂ ਨੂੰ ਸਮਝ ਆ ਗਿਆ ਹੋਊਗਾ। ਠੀਕ ਹੈ ਜੀ। ਤੇ ਬਾਕੀ ਜਿਹੜੇ ਵੀ ਤੁਹਾਡੇ ਪਿਛਲੇ ਵਲੌਗ ਦੇ ਉੱਪਰ ਕਮੈਂਟ ਹੋਣਗੇ, ਉਹ ਮੈਂ ਇਸ ਵਲੌਗ ਦੇ ਵਿੱਚ ਪੜ੍ਹ ਨਹੀਂ ਪਾਈ, ਕਿਉਂਕਿ ਇਹ ਵਲੌਗ ਨੈਕਸਟ ਡੇ ਮਾਰਨਿੰਗ 'ਚ ਹੀ ਬਣ ਗਿਆ ਸੀਗਾ ਤੇ ਉਹ ਵਲੌਗ ਨੇ ਤਾਂ ਹਜੇ ਤੁਹਾਡੇ ਕੋਲ 11 ਵਜੇ ਆਉਣਾ ਸੀ। ਸੋ ਜਿਹੜੇ ਵੀ ਤੁਹਾਡੇ ਕਮੈਂਟ ਹੋਣਗੇ, ਜ਼ਰੂਰੀ ਗੱਲਾਂ ਹੋਣਗੀਆਂ, ਉਹ ਨੈਕਸਟ ਵਲੌਗ ਦੇ ਵਿੱਚ ਕਰਾਂਗੇ ਆਪਾਂ। ਠੀਕ ਹੈ ਜੀ। ਚਲੋ ਹੁਣ ਤੁਸੀਂ ਆਪਣੇ ਫੇਸ ਦੇ ਉੱਪਰ ਇਹ ਦੋ ਚੀਜ਼ਾਂ ਨੂੰ ਅਪਲਾਈ ਕਰਨਾ ਹੈ, ਆਪਣੇ ਫੇਸ ਨੂੰ ਠੀਕ ਰੱਖਣਾ ਹੈ। ਜਿਨ੍ਹਾਂ ਦੇ ਛਾਈਆਂ ਨੇ ਉਹਨਾਂ ਨੇ ਹਫਤਾ ਭਰ ਡੇਲੀ ਲਾਉਣਾ, ਜਿਨ੍ਹਾਂ ਦੇ ਨਹੀਂ ਹੈਗੀਆਂ ਹਫਤੇ 'ਚ ਦੋ ਵਾਰ ਲਾ ਲੈਣਾ। ਤੇ ਹੁਣ ਫਿਰ ਮਿਲਦੇ ਹਾਂ ਆਪਾਂ ਨਵਾਂ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।